ਹੇ ਕੌਣ ਵੇ? ਆ ਚੱਕ ਬੈਗ ਤੇ ਸਾਡੇ ਨਾਲ ਘਰ ਵੱਲ ਮੂੰਹ ਨਾ ਕਰ ਜੀ ਹੁਣ।
ਉਹ ਬਾਈ ਯਾਰ, ਮੈਨੂੰ ਤੇਰੇ ਤੇ ਆਸ ਨਹੀਂ ਸੀ।
ਓਏ ਤੂੰ ਚੱਲ ਵੱਡਾ ਹੱਸ।
ਓ ਯਾਰ ਮੇਰੀ ਗੱਲ ਤਾਂ ਉਹ
ਓਏ ਤੂੰ ਚੱਲ ਯਾਰ,
ਜੀ ਤੁਸੀਂ ਬਾਹਰ ਆਓ, ਆ ਜਾਓ, ਇਹਨੂੰ ਆਪੇ ਕਰਨ ਦੋ, ਹੁਣ ਆਪੇ ਕਮਾਈ ਕਰੂਗਾ ਇੱਥੇ।
ਚੱਲ ਮੁੜ ਕੇ ਸਾਕਾ ਨਾ ਦਿਖਾਈ ਆਪਦੀ। ਓਏ
ਹਾਂ
ਭਾਬੀ, ਭਾਬੀ, ਕੀ ਆ ਭਾਬੀ, ਤੂੰ ਹਜੇ ਤੱਕ ਝਾੜੂ ਹੀ ਲਾਈ ਜਾਨੀ ਆ?
ਨਾ ਹੋਰ ਮੈਂ ਕੀ ਕਰਾਂ, ਝਾੜੂ ਤਾਂ ਲਾਉਣਾ ਹੀ ਆ।
ਭਾਬੀ, ਤੂੰ ਹਜੇ ਰੋਟੀ ਨਹੀਂ ਬਣਾਈ, ਅਸੀਂ ਨੇ ਖੇਤ ਜਾਣਾ।
ਨਾ ਹਜੇ ਕੀ ਲੋੜ ਸੀ ਘਰੇ ਆ ਕੇ ਗੱਲ ਕਰਨ ਦੀ? ਤੂੰ ਐਂ ਕਰਿਆ ਕਰ, ਗਲੀ 'ਚ ਹੀ ਆਵਾਜ਼ਾਂ ਮਾਰ ਕੇ ਨਾ ਉੱਥੇ ਹੀ ਗੱਲ ਪੂਰੀ ਕਰ ਦਿਆ ਕਰ। ਹੈਂ, ਘਰੇ ਆ ਕੇ ਵੀ ਆਰਾਮਦਾਰੀ ਨਾਲ ਕੋਈ ਗੱਲ ਹੋ ਜਾਂਦੀ ਆ। ਨਾਲੇ ਕੋਈ ਗੱਲ ਨਹੀਂ, ਬਣਾ ਦੂੰਗੀ ਰੋਟੀ, ਮੈਨੂੰ ਆਪਦਾ ਕੰਮ ਕਰ ਲੈਣ ਦੇ ਕਿਰਾਂ।
ਉਹ ਭਾਬੀ, ਤੇਰੀ ਕੰਮ ਸੌਖਾ ਹੋ ਜਾਊਗਾ, ਤੂੰ ਤੜਕੀ ਤੜਕੀ ਰੋਟੀ ਬਣਾ ਕੇ ਸਾਨੂੰ ਵਿਹਲੇ ਕਰ ਦਿਆ ਕਰ, ਆਪਦਾ ਦਿਨੇ ਜਿਵੇਂ ਮਰਜ਼ੀ ਕੰਮ ਕਰੀ ਜਾਇਆ ਕਰ।
ਤੂੰ ਨਾ ਬਾਹਲੀਆਂ ਮੱਤਾਂ ਮੈਨੂੰ ਨਾ ਦਿਆ ਕਰ, ਮੈਨੂੰ ਪਤਾ ਮੈਂ ਆਪਦੇ ਕੰਮ ਕਿਵੇਂ ਕਰਨੇ ਆ। ਕੋਈ ਨਾ ਬਣਾ ਦੂੰਗੀ ਰੋਟੀ ਤੁਹਾਨੂੰ ਮੈਂ।
ਓਏ ਕੀ ਚੁਗਲੀਆਂ ਕਰੀ ਜਾਂਦੇ ਹੋ ਸਵੇਰੇ ਸਵੇਰੇ ਦਿਓਰ ਭਰਜਾਈ?
ਲੈ ਦੱਸੋ ਜੀ, ਸਾਨੂੰ ਕੀ ਲੋੜ ਆ ਕਿਸੇ ਦੀ ਚੁਗਲੀਆਂ ਕਰਨ ਦੀ? ਨਾਲੇ ਅਸੀਂ ਨੀ ਕਿਸੇ ਦੇ ਪਾਪ ਧੋਂਦੇ।
ਉਹ ਬਾਈ, ਸਾਡੀ ਤਾਂ ਦਿਓਰ ਭਰਜਾਈ ਦੀ ਆਪਦੀ ਨੋਕ ਝੋਕ ਨਹੀਂ ਮੁੱਕਦੀ, ਅਸੀਂ ਲੋਕਾਂ ਤੋਂ ਕੀ ਲੈਣਾ।
ਨਾ ਹੁਣ ਤਾਂ ਆਪਦੀ ਭਰਜਾਈ ਨਾਲ ਲੜਨ ਲੱਗ ਰਿਹਾ ਤੀ, ਤੁਹਾਡਾ ਵੀ ਕੋਈ ਹਿਸਾਬ ਕਿਤਾਬ ਨਹੀਂ ਯਾਰ। ਚੱਲ ਮੈਂ ਤਾਂ ਚੱਲਦਾ ਖੇਤ, ਫਿਰ ਲਾਈਟ ਆ ਰਹੀ ਆ।
ਓਹੋ, ਤੁਸੀਂ ਰੋਟੀ ਤਾਂ ਖਾ ਜਾਂਦੇ, ਮੈਂ ਹੁਣੀ ਬਣਾ ਦਿੰਨੀ ਰੋਟੀ ਤੁਹਾਡੀ।
ਰੋਟੀ ਤੁਸੀਂ ਸੈਂਟੀ ਦੇ ਹੱਥ ਭੇਜ ਦਿਓ।
ਹਾਂ ਹਾਂ ਬਾਈ, ਤੂੰ ਚੱਲ, ਮੈਂ ਤੇਰੇ ਮਗਰ ਹੀ ਆਉਣਾ ਕੋਈ ਨਾ ਰੋਟੀ ਲੈ ਕੇ, ਨਾਲੇ ਮੈਂ ਵੀ ਉੱਥੇ ਚੱਲ ਲਵਾਂ।
ਤੂੰ ਤਾਂ ਉਰੀ ਖਾ ਕੇ ਆ ਜੀ, ਆਰਾਮ ਨਾਲ ਖਾ ਕੇ ਆ ਜੀ ਯਾਰ।
ਚੱਲ ਕੋਈ ਨਾ ਬਾਈ, ਤੂੰ ਚੱਲ, ਮੈਂ ਆਉਣਾ।
ਚਲ ਪਹਿਲਾਂ ਰੋਟੀ ਬਣਾ ਦਾਂ ਮੈਂ। ਚਲ ਆ ਜਾ, ਖਵਾਵਾਂ ਤੈਨੂੰ ਰੋਟੀ।
ਬਣਾ ਦੇ ਜੇ ਬਣਾਏਂਗੀ ਕੋਈ ਟੁੱਕ ਰੋਟੀ ਦਾ ਭਾਬੀ।
ਕੋਈ ਗੱਲ ਨਹੀਂ, ਬਣਾ ਦੇਣੀ ਆ। ਨਾਲੇ ਮੇਰੀ ਗੱਲ ਸੁਣ, ਡੇਅਰੀ 'ਚ ਗਿਆ ਸੀ, ਉਹਨਾਂ ਤੋਂ ਪੈਸੇ ਫੜਨੇ ਸੀ ਆਪਾਂ, ਫੜ ਲੈਂਦੇ ਸੀ?
ਪੈਸੇ ਤਾਂ ਦਊਗਾ, ਕਹਿੰਦਾ ਅਗਲੇ ਮਹੀਨੇ ਲੈ ਜਿਓ।
ਅੱਛਾ
ਆ ਬਾਈ ਨੇ ਪਹਿਲੀ ਫੜ ਰੱਖੇ ਨੇ, ਹੁਣ ਮੈਂ ਕੀ ਕਰਾਂ?
ਚਲ ਕੋਈ ਨਾ, ਇਹ ਤਾਂ ਹੀ ਕਰਦਾ ਹੁੰਦਾ। ਆ ਜਾ।
ਲਿਆ ਤਾਂ ਲੈ ਜਾ ਕਿ ਨਹੀਂ।
ਅੱਜ ਤਾਂ ਤੇਰੀ ਭਰਜਾਈ ਨੇ ਦਾਲ ਬਹੁਤ ਸਵਾਦ ਬਣਾਈ ਆ।
ਬਾਈ, ਦਾਲ ਤਾਂ ਸਵਾਦ ਬਣਾਉਣੀ ਸੀ, ਭਰਜਾਈ ਕਿਹਦੀ ਆ?
ਇਹ ਤਾਂ ਗੱਲ ਹੈਗੀ ਆ ਫਿਰ।
ਹਾਂ।
ਚਲੋ ਇਹ ਤਾਂ ਪਰਮਾਤਮਾ ਦੀ ਮਿਹਰ ਆ ਐਤਕੀ ਯਾਰ, ਫਸਲ ਬਹੁਤ ਸੋਹਣੀ ਆ ਆਪਣੀ।
ਚੱਲ ਸ਼ੁਕਰ ਆ ਬਾਈ। ਨਾਲੇ ਤੂੰ ਮੈਨੂੰ ਕੰਮ ਕਾਰ ਦੱਸ ਦੇ ਕੋਈ, ਮੈਂ ਸਾਰਾ ਦਿਨ ਵਿਹਲਾ ਕਿਤਾਬਾਂ ਹੀ ਪੜ੍ਹਦਾ ਰਹਿਣਾ।
ਉਹ ਹੈ ਕਾਮਲਾ ਦੇਖਾ, ਕੰਮ ਨੂੰ ਕੀ ਆ ਕੰਮ, ਦੋ ਤਾਂ ਕਿੱਲੇ ਨੇ ਆਪਣੇ ਕੋਲ, ਇਹਨਾਂ ਨੂੰ ਤਾਂ ਮੈਂ ਹੀ ਨਹੀਂ ਗੇੜਾ ਖਾਣ ਦਿੰਦਾ। ਤੂੰ ਨਾ ਟੈਨਸ਼ਨ ਲਿਆ ਕਰ ਕੰਮ ਦੀ।
ਉਹ ਚੱਲ ਕੋਈ ਨਾ ਬਾਈ, ਫਿਰ ਵੀ ਮੈਨੂੰ ਐਂ ਜੇ ਰਹਿੰਦਾ ਗਾ ਵੀ ਬਾਈ ਵਿਚਾਰਾ ਇਕੱਲਾ ਖੇਤਾਂ 'ਚ ਮਰਦਾ ਰਹਿੰਦਾ, ਮੈਂ ਘਰੇ ਬੈਠਾ ਰਹਿਣਾ।
ਪਰ ਨਾਲੇ ਸੱਚੋ ਤੇਰਾ ਉਹਦਾ ਕੀ ਬਣਿਆ, ਪਟਵਾਰੀ ਵਾਲੀ ਪੋਸਟ ਜੀ ਭਰੀ ਤੀ ਤੈਂ?
ਹਾਂ ਸੱਚ, ਉਹਦਾ ਮੈਂ ਤੈਨੂੰ ਦੱਸਣਾ ਹੀ ਭੁੱਲ ਗਿਆ ਬਾਈ, ਪੇਪਰ ਦਿੱਤਾ ਹੋਇਆ ਮੈਂ, ਰਿਜ਼ਲਟ ਆਉਣ ਵਾਲਾ ਬਸ। ਐਤਕੀ ਰੱਬ ਦੀ ਮਿਹਰ ਨਾਲ ਪੇਪਰ ਬਹੁਤ ਸੋਹਣਾ ਹੋਇਆ, ਮੈਨੂੰ ਲੱਗਦਾ ਵੀ ਐਤਕੀ ਰੱਬ ਸੁਣ ਹੀ ਲਊਗਾ ਆਪਣੀ।
ਚੱਲ ਵਧੀਆ ਯਾਰ, ਹੋਰ ਤੇਰੀ ਮਿਹਨਤ ਰਾਸ ਆ ਜੂਗੀ।
ਹਾਂ। ਬਾਈ, ਮੈਂ ਤਾਂ ਪੇਪਰ ਆਪਦੇ ਵੱਲੋਂ ਐਨ ਦੇ ਕੇ ਆਇਆਗਾ।
ਚਲੋ ਸਾਰਾ ਕੁਛ ਪਰਮਾਤਮਾ ਭਾਈ ਚੰਗੀ ਕਰੂਗਾ।
ਹਾਂ, ਤੇ ਸਬਜ਼ੀ ਸੁਬਜੀ ਦੇਖ ਲੈ ਬਾਈ, ਮੈਂ ਲੈ ਜਾਣਾ ਜੇ ਕੋਈ ਖੜੀ ਆ।
ਤੂੰ ਐਂ ਕਰੀਂ ਫਿਰ ਦੋ ਫੁੱਲ ਗੋਭੀ ਦੇ ਲੈ ਜੀ ਜਾਂਦਾ ਹੋਇਆ ਵੱਢ ਕੇ।
ਹਾਂ ਲੈ ਜਾਣਾ ਬਾਈ, ਜੇ ਕੋਈ ਕੰਮ ਹੁੰਦਾ ਮੈਂ ਤਾਂ ਤੈਨੂੰ ਕਿਹਾ ਸੀ ਕਰਾ ਦੇਣਾ।
ਉਹ ਤੂੰ ਕੰਮ ਦੀ ਸੋਚ ਨਾ ਕਰਿਆ ਕਰ, ਕੰਮ ਤਾਂ ਮੈਂ ਹੈਗਾ ਕਰਨ ਵਾਲਾ ਆਪੀ।
ਚੱਲ ਐ ਕਰੀ, ਚਾਹ ਦੇ ਟਾਈਮ ਨੂੰ ਆ ਜੀ ਬਾਈ।
ਕੋਈ ਨਾ ਕੋਈ ਨਾ।
ਹੋਰ ਮਾੜਾ ਮੋਟਾ ਦਮ ਲੈ ਲਿਆ ਕਰ ਕਿਸੇ ਘੜੀ, ਹੋਰ ਸਾਰਾ ਦਿਨ ਖੇਤਾਂ 'ਚ ਹੀ ਲੱਗੇ।
ਕੋਈ ਨਾ ਕੋਈ ਨਾ, ਤੂੰ ਆਪਦਾ ਪੜ੍ਹਾਈ ਤੇ ਧਿਆਨ ਦਿਆ ਕਰ।
ਸਾਰੇ ਕੰਮ ਨਾ ਮੇਰੇ ਸਿਰ ਤੇ ਹੀ ਕਰ ਰੱਖਿਆ, ਆਪ ਤਾਂ ਟੌਰਸ਼ ਕੀ ਨਹੀਂ ਲਾ ਕੇ ਨਿਕਲ ਜਾਂਦੇ ਸਾਰੇ ਦਿਨ। ਪਸ਼ੂਆਂ ਤਾਂ ਤੁਸੀਂ ਆਪ ਕਰ ਲਿਆ ਕਰੋ, ਆਹ ਕੀ ਗੱਲ ਆ। ਗੱਲ ਸੁਣਿਓ ਨਾ,
ਤੇਰੀ ਪਿੱਛੋਂ ਆਕ ਮਾਰਨ ਦੀ ਜਾਂਦੀ ਨੀ ਆਦਤ ਯਾਰ, ਸਾਰੇ ਕੰਮ 'ਚ ਵਿਘਨ ਪਾ ਕੇ ਧਰ ਦਿੰਨੀ ਆ। ਜ਼ਰੂਰੀ ਕੰਮ ਚੱਲਿਆ ਤੀ।
ਮੇਰੀ ਗੱਲ ਸੁਣੋ, ਆ ਕੱਲ ਵਾਲੀ ਸ਼ਰਟ ਹੀ ਅੱਜ ਪਾ ਕੇ ਜਾਂਦੇ ਹੋ ਹੈ, ਇਹ ਚ ਮੁਸ਼ਕ ਮਾਰੀ ਜਾਂਦਾ, ਲਾ ਦੋ ਮੈਂ ਧੋ ਦੇਨੀ ਆ ਇਹਨੂੰ, ਕੀ ਹੋਰ ਪਾ ਦਿਓ, ਕੱਪੜੇ ਨਹੀਂ ਹੈਗੇ ਤੁਹਾਡੇ ਕੋਲ ਹੋਰ?
ਕੋਈ ਨਾ, ਤੂੰ ਬਣੀ ਰਹਿ ਹੇਮਾ ਮਾਲਣੀ, ਮੈਨੂੰ ਨਹੀਂ ਲੋੜ ਹੈਗੀ।
ਲੈ ਦੱਸ। ਹਾਂ ਇੱਕ ਤਾਂ
ਮਾਰੀ ਜਾਣ ਦੇ ਮੁਸ਼ਕ, ਤੂੰ ਤਾਂ ਐਂ ਕਰਦੇ ਹੋ ਜਿਵੇਂ ਮੈਨੂੰ ਕਾਸੇ ਦਾ ਪਤਾ ਨਹੀਂ ਹੁੰਦਾ, ਨਿਆਣਾ ਗਾ ਮੈਂ।
ਕਮਾਲ ਹੋਈ ਪਈ ਆ, ਇੱਕ ਤਾਂ ਤੁਹਾਨੂੰ ਕੱਪੜੇ ਧੋ ਕੇ ਦੇਵਾਂ ਹੈ, ਨਾਲ ਤੁਹਾਡੇ ਅੱਗੇ ਪਿੱਛੇ ਤੁਰੀ ਫਿਰਾਂ, ਨਾਲੇ ਘਰ ਦਾ ਸਾਰਾ ਕੰਮ ਵੀ ਕਰਾਂ, ਨਾਲੇ ਫਿਰ ਵੀ ਮੈਂ ਹੀ ਮਾੜੀ।
ਉਹ ਕੰਮ ਤਾਂ ਤੂੰ ਕਰਦੀ ਆ, ਪਰ ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਆ ਬੰਦੇ ਨੂੰ ਵੀ ਜਦੋਂ ਬੰਦਾ ਬਾਹਰ ਜਾਂਦਾਗਾ ਉਹਨੂੰ ਪਿੱਛੋਂ ਹਾਕ ਨਹੀਂ ਮਾਰੀਦੀ।
ਮੈਨੂੰ ਕੀ ਆ, ਆਪ ਹੀ ਚਾਰ ਲੋਕਾਂ ਦੇ ਕੱਪੜਿਆਂ 'ਚ ਮੁਸ਼ਕ ਮਾਰਿਆ, ਅਗਲੇ ਤੁਹਾਨੂੰ ਕਹਿਣਗੇ, ਮੈਨੂੰ ਤਾਂ ਕੀ ਆ, ਤੁਰੇ ਫਿਰੋ ਆਈ ਹੁਣ।
ਕੋਈ ਨਾ, ਤੂੰ ਨਾ ਧੋ ਕੇ ਰਿਹਾ ਕਰ ਹੇਮਾ ਮਾਲਣੀ ਬਣ ਕੇ, ਧੋਤੇ ਕੱਪੜੇ ਪਾ ਕੇ, ਕਹਿਣਗੇ ਲੋਕ ਮੈਨੂੰ ਕਹਿਣਗੇ।
ਚੱਲ ਚੱਲ ਚੰਗਾ, ਤੈਨੂੰ ਤਾਂ ਬੰਦਾ ਕਹਿ ਕੇ ਪਛਤਾ ਲੈਂਦਾ। ਹਾਂ ਹੈ ਜੀ, ਇਹਨੂੰ ਕੀ ਹੋ ਗਿਆ, ਚੁੱਪ ਕਰਕੇ ਲੰਘ ਗਿਆ। ਅੱਗੇ ਤਾਂ ਜਿੰਨਾ ਟਾਈਮ ਇਹਨਾਂ ਪੰਗੇ ਨਹੀਂ ਲੈਂਦਾ, ਇਹਨੂੰ ਰੋਟੀ ਹਜਮ ਨਹੀਂ ਆਉਂਦੀ, ਅੱਜ ਬੁਲਾਇਆ ਵੀ ਨਹੀਂ। ਹੈ ਕੋਈ ਗੱਲ ਹੋਈ ਆ?
ਗੱਲ ਆ, ਮੈਨੂੰ ਕਹਿੰਦਾ ਤਾਂ ਹੈਗਾ ਸੀਗਾ ਅੱਜ ਇਹਦੇ ਪਟਵਾਰੀ ਦੇ ਪੇਪਰ ਦਾ ਰਿਜ਼ਲਟ ਆਉਣਾ ਸੀਗਾ।
ਅੱਛਾ, ਹੁਣ ਤੁਸੀਂ ਮੇਰੇ ਤੋਂ ਲੁਕੋ ਰੱਖਣ ਲੱਗੇ ਨਾ, ਮੈਨੂੰ ਕਿਉਂ ਨਹੀਂ ਦੱਸਿਆ ਵੀ ਇਹਨੇ ਪਟਵਾਰੀ ਦਾ ਪੇਪਰ ਦਿੱਤਾ ਹੋਇਆ?
ਉਹ ਤੁਹਾਨੂੰ ਤਾਂ ਤਾਂ ਨਹੀਂ ਦੱਸਿਆ, ਉਹ ਕਹਿੰਦਾ ਸੀ, ਕਹਿੰਦਾ ਸਰਪ੍ਰਾਈਜ਼ ਸਰਪਰੇਜ ਕੀ।
ਉਹ ਬਸ ਰਹਿਣ ਦੋ, ਤੁਹਾਡੇ ਨਾ ਗਲੇ 'ਚ ਕਿਤੇ ਸ਼ਬਦ ਹੀ ਨਾ ਅੜ ਜੇ, ਸਰਪ੍ਰਾਈਜ਼ ਹੁੰਦਾ। ਹਾਂ ਅੱਛਾ, ਅੱਜ ਇਹਦੇ ਪਟਵਾਰੀ ਦੇ ਪੇਪਰ ਦਾ ਰਿਜ਼ਲਟ ਆਇਆ, ਇਹਨੂੰ ਆਏ ਸੀਗਾ ਕਿਤੇ ਭਰਜਾਈ ਪਾਰਟੀ ਨਾ ਮੰਗ ਲੇ, ਹੈ ਤਾਂ ਹੀ ਚੁੱਪ ਕਰਕੇ ਲੰਘ ਗਿਆ।
ਚੱਲ ਕੋਈ ਨਾ, ਮੁੰਡਾ ਅੱਕਾ ਥੱਕਿਆ ਹੈਗਾ ਬਾਹਰੋਂ, ਉਹਨੂੰ ਚਾਹ ਪਾਣੀ ਪੁੱਛ।
ਚੱਲ ਤੁਸੀਂ ਪੁੱਛ ਲਓ, ਫਿਰ ਵੀ ਐਂ ਚੁੱਪ ਜੇ ਕਰਕੇ ਕਾਹਤੋਂ ਲੰਘ ਗਿਆ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ ਬਸ।
ਚੱਲ ਤੁਸੀਂ ਚਾਹ ਬਣਾਓ, ਮੈਂ ਪੁੱਛਦਾ ਉਹਨੂੰ।
ਹਾਂ ਚੱਲ ਮੈਂ ਫੇਰ ਹੀ ਕਰ ਲੂੰਗੀ।
ਓਏ ਓਏ, ਆ ਕੀ ਕਰਨ ਲੱਗਿਆ ਤੂੰ? ਹੈ, ਆ ਕੀ ਕਰਨ ਲੱਗਿਆ?
ਹਾਏ ਬੂਮਾ ਮਰ ਜਾ।
ਹੈ, ਕੀ ਕਰਦਾ ਤੀ ਇਹ?
ਹੈ ਵੇ, ਕੀ ਹੋ ਗਿਆ ਤੈਨੂੰ? ਕਿਉਂ ਲੋਕਾਂ 'ਚ ਸਾਡਾ ਜਲੂਸ ਕਢਾਉਣਾ?
ਓ
ਲੋਕ ਕੀ ਕਹਿਣਗੇ, ਭਰਜਾਈ ਤੋਂ ਰੋਟੀ ਨੀ ਦਿੱਤੀ ਗਈ ਹੈ?
ਇਹਨੂੰ ਮੇਰੀ ਸਾਲੀ ਨੂੰ ਲੋਕਾਂ ਦੀ ਪਈ ਆ ਗਈ, ਮੁੰਡਾ ਜਾਨ ਤੋਂ ਹੱਥ ਧੋਣ ਲੱਗਿਆ ਸੀ, ਮੁੰਡਾ ਬਚ ਗਿਆ, ਆਪਾਂ ਨੂੰ ਇਹੀ ਬਹੁਤ ਆ।
ਬਾਈ ਭਾਬੀ ਸਹੀ ਤਾਂ ਕਹਿ ਰਹੀ ਆ, ਮੈਂ ਤੁਹਾਡਾ ਜਲੂਸ ਹੀ ਕਢਾਇਆ, ਨਾਲੇ ਮੈਂ ਹੁਣ ਇਸ ਲਾਇਕ ਨਹੀਂ ਰਿਹਾ ਵੀ ਮੈਂ ਹੁਣ ਜਿਉਂਦਾ ਰਹਾਂ।
ਉਹ ਇਹ ਤਾਂ ਐਵੇਂ ਮਰੀ ਜਾਂਦੀ ਆ ਭਕਾਈ, ਤੂੰ ਇਹਦੀਆਂ ਗੱਲਾਂ ਕਿਉਂ ਸੁਣਦਾਗਾ? ਤੂੰ ਮੈਨੂੰ ਦੱਸ ਪੁੱਤ, ਗੱਲ ਕੀ ਹੋਈ ਆ?
ਹਾਂ ਸੈਂਟੀ, ਤੂੰ ਸਾਨੂੰ ਦੱਸ ਵੀ ਕੀ ਗੱਲ ਹੋਈ ਆ। ਤੈਨੂੰ ਨਾ ਹਮੇਸ਼ਾ ਮੈਂ ਆਪਦਾ ਛੋਟਾ ਭਾਈ ਸਮਝਿਆ। ਤੂੰ ਸਾਡੇ ਤੋਂ ਕੋਈ ਗੱਲ ਨਾ ਲੁਕੋ, ਸਾਡੇ ਨਾਲ ਸਾਰੀ ਗੱਲ ਕਰ। ਜੇ ਤੈਨੂੰ ਕੋਈ ਮੇਰੀ ਗੱਲ ਦਾ ਗੁੱਸਾ ਲੱਗਿਆ ਤਾਂ ਉਹ ਦੱਸ ਦੇ, ਮੈਂ ਅੱਗੇ ਤੋਂ ਇਹੋ ਜਿਹੀ ਕੋਈ ਗੱਲ ਨਹੀਂ ਕਰਦੀ।
ਉਹ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ।
ਓਏ ਹੋਰ ਕੀ ਗੱਲ ਆ ਖਸਮਾ, ਕਿਉਂ ਮੇਰਾ ਬੀਪੀ ਵਧਾਉਣਾਗਾ? ਜੇ ਕੋਈ ਗੱਲ ਆ ਮੈਨੂੰ ਦੱਸ ਦੇ।
ਬਾਈ ਭਾਬੀ ਮੈਨੂੰ ਮਾਫ ਕਰ ਦਿਓ, ਮੈਂ ਜ਼ਿੰਦਗੀ ਦੇ ਹਰੇਕ ਮੋੜ ਤੋਂ ਫੇਲ ਹੋ ਗਿਆ।
ਦੇਖ ਪੁੱਤ, ਮੈਂ ਤੇਰੀ ਮਾਂ ਤਾਂ ਨਹੀਂ ਬਣ ਸਕਦੀ, ਪਰ ਹਮੇਸ਼ਾ ਹੀ ਮੈਂ ਤੈਨੂੰ ਮਾਂ ਵਾਂਗੂ ਪਾਲਿਆ। ਤੂੰ ਬਿਨਾਂ ਕਿਸੇ ਗੱਲ ਤੋਂ ਇਹ ਕਦਮ ਨਹੀਂ ਚੱਕ ਸਕਦਾ। ਸਾਨੂੰ ਗੱਲ ਤਾਂ ਦੱਸ ਦੇ ਵੀ ਗੱਲ ਕੀ ਹੋਈ ਆ।
ਹਾਂ ਪੁੱਤ, ਇਹੋ ਜੀ ਕਿਹੜੀ ਗੱਲ ਆ ਜਿਹਦੇ ਕਰਕੇ ਤੈਨੂੰ ਆਹ ਕਦਮ ਚੁੱਕਣਾ ਪੈ ਗਿਆ?
ਕੀ ਦੱਸਾਂ ਬਾਈ, ਅੱਜ ਮੇਰਾ ਪਟਵਾਰੀ ਦਾ ਪੇਪਰ ਸੀ, ਮੈਂ ਫੇਰ ਰਹਿ ਗਿਆ। ਪਤਾ ਨਹੀਂ ਰੱਬ ਮੈਥੋਂ ਕਿਹੜੇ ਜਨਮਾਂ ਦਾ ਬਦਲਾ ਲੈ ਰਿਹਾ।
ਉਹ ਹੈ ਕਾਮਲਾ, ਦੇਖ ਇੰਨੀ ਕੁ ਗੱਲ ਪਿੱਛੇ ਐਡਾ ਕਦਮ ਚੁੱਕਦੇ ਹੁੰਦੇ ਨੇ ਕਿਤੇ? ਦੁਨੀਆ ਡਿੱਗ ਡਿੱਗ ਕੇ ਸਵਾਰ ਹੁੰਦੀ ਐ। ਫੇਰ ਕੀ ਹੋ ਗਿਆ, ਪੇਪਰ ਫੇਰ ਆ ਜਾਊਗਾ।
ਲੈ ਦੱਸ ਭਰਾਵਾ, ਇਹ ਕੋਈ ਗੱਲ ਸੀ? ਦੱਸ, ਤੂੰ ਤਾਂ ਐਵੇਂ ਹੰਬਲੇ ਪੈ ਜਾਣਾ ਸੱਚੀ। ਫਿਰ ਕੀ ਹੋ ਗਿਆ, ਲੱਡੀ ਕਿੱਡੀ ਕੋਈ ਗੱਲ ਸੀ?
ਦੇਖ ਭਾਬੀ, ਮੈਂ ਕਿੰਨੀ ਮਿਹਨਤ ਕੀਤੀ ਸੀ, ਦਿਨ ਰਾਤ ਇੱਕ ਕਰਤਾ ਸੀ, ਨਾਲੇ ਕੋਈ ਸਵਾਲ ਐਸਾ ਨਹੀਂ ਜਿਹਦਾ ਮੈਂ ਉੱਤਰ ਨਾ ਦਿੱਤਾ ਹੋਵੇ। ਪਤਾ ਨਹੀਂ ਮੈਂ ਕਿਵੇਂ ਰਹਿ ਗਿਆ ਇਸ ਵਾਰ ਵੀ।
ਉਹ ਯਾਰ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਇੱਥੇ ਰਿਸ਼ਵਤ ਬਿਨਾਂ ਕੁਝ ਨਹੀਂ ਹੁੰਦਾ ਹੈਗਾ। ਠੀਕ, ਮਿਹਨਤ ਮੂਹਨਤ ਨੂੰ ਇੱਥੇ ਕੋਈ ਨਹੀਂ ਪੁੱਛਦਾ ਹੈਗਾ, ਐਵੇਂ ਜਨਤਾ ਵਿਹਲੀ ਧੱਕੇ ਖਾਂਦੀ ਫਿਰਦੀ ਆ, ਰਿਸ਼ਵਤ ਬਿਨਾਂ ਕੋਈ ਕੰਮ ਨਹੀਂ ਹੁੰਦਾ ਇੱਥੇ।
ਸਹੀ ਗੱਲ ਆ ਤੇਰੇ ਵੀਰੇ ਦੀ। ਜੇ ਤਾਂ ਕਿਸੇ ਮੰਤਰੀ ਨਾਲ ਜਾਣ ਪਛਾਣ ਹੈਗੀ ਆ, ਫਿਰ ਤਾਂ ਬਾਹਲੇ ਨਿਆਰੇ ਆ, ਫਿਰ ਤਾਂ ਅਗਲਾ ਮਿੰਟਾਂ 'ਚ ਲੱਗ ਜਾਂਦਾ ਜੌਬ ਤੇ। ਬਾਕੀ ਆਮ ਜਨਤਾ ਨੂੰ ਕੌਣ ਪੁੱਛਦਾ ਇੱਥੇ?
ਉਹ ਸ਼ੇਰਾ, ਫੇਰ ਕੀ ਹੋ ਗਿਆ, ਆਪਾਂ ਦੋਵੇਂ ਭਰਾ ਰਲ ਕੇ ਖੇਤੀ ਕਰਾਂਗੇ, ਖੇਤੀ 'ਚ ਵਾਧੂ ਕੁਛ ਬਚਦਾਗਾ।
ਨਾ ਬਾਈ, ਹੁਣ ਤਾਂ ਕੁਝ ਹੋਰ ਹੀ ਸੋਚਣਾ ਪਊ, ਨਹੀਂ ਮੈਨੂੰ ਮਰਨਾ ਹੀ ਸੌਖਾ ਲੱਗਦਾ।
ਲੈ ਕਿਉਂ ਪਾਗਲ ਹੋਇਆ ਤੂੰ? ਮਰਨਾ ਸੌਖਾ ਗਾ? ਲੋਕਾਂ ਨੂੰ ਜਿਉਂ ਕੇ ਦਿਖਾ, ਤੂੰ ਆਪਦੇ ਮਾਂ-ਬਾਪ ਦਾ ਨਾਂ ਰੋਸ਼ਨ ਕਰ।
ਸਹੀ ਗੱਲ ਆ, ਉਹ ਉੱਤੇ ਬੈਠੇ ਖੁਸ਼ ਹੋਣਗੇ ਕਿ ਮਰਨ ਤੋਂ ਬਾਅਦ ਵੀ ਸਾਡੇ ਮੁੰਡੇ ਨੇ ਸਾਡਾ ਨਾਮ ਰੌਸ਼ਨ ਕੀਤਾ। ਤੂੰ ਐਵੇਂ ਨਾ ਕਰ ਸੈਂਟੀ, ਕੁਛ ਨਹੀਂ ਹੁੰਦਾ, ਸਾਰਾ ਕੁਝ ਠੀਕ ਹੋ ਜਾਊਗਾ ਟਾਈਮ ਨਾਲ।
ਚੱਲ ਉੱਠ ਖੜਾ ਹੋ, ਮਨ ਮਜ਼ਬੂਤ ਕਰ, ਆਪਾਂ ਦੋਨੇ ਭਰਾ ਖੇਤ ਚੱਲਦੇ ਆਂ।
ਹਾਂ, ਨਾਲ ਮੈਂ ਤੁਹਾਡੇ ਵਾਸਤੇ ਰੋਟੀ ਬਣਾਉਣੀ ਆ ਅੱਜ। ਜਿਹੜਾ ਕੁਛ ਤੈਨੂੰ ਪਸੰਦ ਆ ਨਾ, ਤੇਰੀ ਭਾਬੀ ਤੈਨੂੰ ਉਹੀ ਬਣਾ ਕੇ ਦੇਊਗੀ। ਹੈ, ਮੈਂ ਰੋਟੀ ਬਣਾਉਣੀ ਆ ਜੀ ਜਾ ਕੇ।
ਚਲੋ ਰੋਟੀ ਬਣਾਓ ਤੁਸੀਂ।
ਚੱਲ ਬਾਈ ਸੌਂ ਜਾ। ਬਹੁਤ ਆ ਗਿਆ।
ਸੈਂਟੀ, ਚਾਹ ਪੀ ਲੈ, ਠੰਡੀ ਹੋਈ ਜਾਂਦੀ ਆ।
ਬਾਈ, ਮੇਰਾ ਨਹੀਂ ਜੀ ਕਰਦਾ ਯਾਰ।
ਕੀ ਗੱਲ ਯਾਰ?
ਹੋਰ ਬਾਈ ਕੀ ਕਰੀਏ ਯਾਰ, ਕਿੰਨਾ ਪੜ੍ਹ ਕੇ ਬਹਿ ਗਿਆ, ਸਾਰੇ ਪੋਸਟਾਂ ਭਰਤੀਆਂ, ਕਿਸੇ ਪਾਸੇ ਦੇਖਿਆ?
ਉਹ ਕੋਈ ਨਾ, ਫੇਰ ਕੀ ਹੁੰਦਾ, ਜੇ ਤੇਰੇ ਕਿਸਮਤ 'ਚ ਹੋਈ ਨਾ ਨੌਕਰੀ, ਤੈਨੂੰ ਆਪ ਮਿਲੂਗੀ।
ਬਾਈ, ਮੈਨੂੰ ਤਾਂ ਲੱਗਦੀ ਨਹੀਂ ਵੀ ਰੱਬ ਮੇਰੀ ਸੁਣੂਗਾ।
ਉਹ ਸੁਣੂਗਾ।
ਇਹੋ ਜਿਹੀਆਂ ਗੰਦੀਆਂ ਸਰਕਾਰਾਂ ਹੋ ਰਹੀਆਂ ਨੇ ਵੀ ਪੜ੍ਹੇ ਲਿਖਿਆਂ ਨੂੰ ਤਾਂ ਨੌਕਰੀ ਦਿੰਦੇ ਨਹੀਂ, ਅਨਪੜ੍ਹਾਂ ਵਾਲਿਆਂ ਨੂੰ ਸਿਫਾਰਸ਼ਾਂ 'ਤੇ ਕੰਮ ਚੱਲ ਰਿਹਾ ਅੱਜ ਕੱਲ੍ਹ ਤਾਂ।
ਉਹ ਕੋਈ ਨਾ, ਤੇਰੀ ਮਿਹਨਤ ਤਾਂ ਰਾਸ ਆਊਗੀ ਯਾਰ, ਅੱਜ ਨਹੀਂ ਸਵੇਰ। ਆਹ ਨੌਕਰੀ ਨਹੀਂ ਮਿਲ ਜੂ ਤੈਨੂੰ, ਹੋਰ ਮਿਲ ਜੂਗੀ ਕੋਈ ਯਾਰ, ਇੰਨਾ ਤਾਂ ਪੜ ਗਿਆ ਤੂੰ ਹੁਣ।
ਸਰ, ਮੇਰਾ ਨਹੀਂ ਜੀ ਕਰਦਾ ਬਾਈ ਹੁਣ ਉਰੇ ਰਹਿਣ ਨੂੰ।
ਚੱਲ ਕੋਈ ਨਾ, ਤੂੰ ਨੌਕਰੀ ਦੀ ਸੋਚ ਨਾ ਕਰਿਆ ਕਰ। ਨਾ ਨੌਕਰੀ ਮਿਲੂ ਯਾਰ, ਫਿਰ ਆਪਾਂ ਕਿਹੜਾ ਗਏ ਗੁਜ਼ਰਿਆ, ਆਪਣੇ ਕੋਲੇ ਆਪਣੇ ਖਾਣ ਪੀਣ ਜੋਗਰਾ ਹੈਗਾ ਗਾ ਵਾਹਣ, ਹੋਰ ਵੱਧ ਸਬਜ਼ੀ ਲਾ ਲਿਆ ਕਰਾਂਗੇ ਕਿੱਲਾ, ਵਾਧੂ ਪੈਸਾ ਬਣਦਾ ਬਾਈ ਸਬਜ਼ੀ 'ਚ, ਸੋਚ ਨਾ ਕਰਿਆ ਕਰ ਤੂੰ।
ਚੱਲ ਕੋਈ ਨਾ ਬਾਈ, ਦੇਖ ਲਾ, ਮੈਨੂੰ ਤਾਂ ਹੁਣ ਰੱਬ ਤੇ ਭਰੋਸਾ ਰਿਹਾ ਨਹੀਂ, ਬਾਕੀ ਤੂੰ ਦੇਖ ਲੈ।
ਉਹ ਰੱਬ ਤੇ ਤਾਂ ਭਰੋਸਾ ਕਰਨਾ ਹੀ ਪੈਂਦਾ, ਉਸੇ ਦੇ ਹੱਥ ਡੋਰੀਆਂ ਨੇ।
ਤਾਂ ਚੱਲ ਚੰਗਾ ਬਾਈ, ਫਿਰ ਮੈਂ ਤਾਂ ਜਾਵਾਂ ਘਰੇ।
ਹਾਂਜੀ, ਅੱਜ ਕੋਈ 3-4 ਹਜ਼ਾਰ ਰੁਪਏ ਹੀ ਦੇ ਦਿਓ ਮੈਨੂੰ।
ਕੀ ਕਰਨਾ?
ਮੈਂ ਨਾ ਬਾਜ਼ਾਰ ਜਾ ਕੇ ਆਉਣਾ, ਸੇਲ ਲੱਗੀ ਹੋਈ ਹੈ ਕੱਪੜਿਆਂ ਦੀ, ਦੋ ਚਾਰ ਸੂਟ ਲੈ ਕੇ ਆਉਣੇ ਆ ਗਰਮੀਆਂ ਵਾਲੇ।
ਸੋਡੇ ਨਹੀਂ ਸੂਟ ਲੋਟ ਆਉਂਦੇ।
ਜਦੋਂ ਪੈਸੇ ਮੰਗ ਲਓ, ਤੁਹਾਡਾ ਆਹੀ ਮੂੰਹ ਹੋ ਜਾਂਦਾ ਆ। ਸਵੇਰੇ ਸਵੇਰੇ ਤਾਂ ਨਾ ਐਂ ਮੂੰਹ ਕਰਕੇ ਦਿਖਾਇਆ ਕਰੋ। ਫਿਰ ਕੀ ਹੋ ਗਿਆ, 2-4 ਹਜ਼ਾਰ ਰੁਪਇਆ ਦੇ ਦੋਗੇ ਤਾਂ। ਹਾਂ, ਲੈ ਕਾ ਆ ਗਿਆ ਮਹਾਰਾਜ ਜੀ ਉੱਠ ਕੇ।
ਲੈ ਭਾਬੀ, ਚਾਹ ਦੀ ਘੁੱਟ ਲੈ ਕੇ ਆ।
ਆਹੋ, ਲੈ ਕੇ ਆ ਚਾਹ ਦੀ ਘੁੱਟ। ਨਾ ਘੰਟਾ ਸਰਾਣੇ ਖੜੀ ਰਹੀ ਆ, ਵੇ ਸੈਂਟੀ ਉੱਠ ਖੜ, ਵੇ ਸੈਂਟੀ ਉੱਠ ਖੜ, ਚਾਹ ਪੀ ਲਾ। ਦੋ ਵਾਰੀ ਠੰਡੀ ਹੋ ਗਈ ਸਰਾਣੇ ਚਾਹ ਪਈ ਹੈ, ਉੱਠਣ ਦਾ ਨਾਮ ਹੀ ਨਹੀਂ ਲਿਆ। ਮੈਂ ਵੀ ਆਖਿਆ ਚੱਲ ਕਿਉਂ ਨੀਂਦ ਖਰਾਬ ਕਰਨੀ, ਠਾਏ ਨਹੀਂ ਮੈਂ ਵੀ ਫਿਰ।
ਚੱਲ ਤੂੰ ਬਾਹਲੀਆਂ ਗੱਲਾਂ ਨਾ ਮਾਰ, ਮੁੰਡੇ ਨੂੰ ਚਾਹ ਲਿਆ ਕੇ ਦੇ।
ਲਿਆ ਦਿੰਨੀ ਆ, ਮੈਂ ਤਾਂ ਬਾਅਦ ਚ ਫੂਕੂੰਗੀ।
ਉਹ ਭਾਬੀ ਬੈਠ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ, ਬੈਠੋ ਤੁਸੀਂ।
ਹੁਣ ਪਹਿਲਾਂ ਚਾਹ ਤਾਂ ਪੀ ਲੈ, ਗੱਲ ਫੇਰ ਕਰ ਲਈ।
ਉਹ ਭਾਬੀ ਕੋਈ ਨਹੀਂ, ਚਾਹ ਫੇਰ ਹੀ ਪੀਵਾਂਗੇ, ਤੁਸੀਂ ਬੈਠੋ।
ਲੈ ਦੱਸ ਦੇ ਭਾਈ, ਕੀ ਗੱਲ ਕਰਨੀ ਹੈ?
ਦੇਖ ਬਾਈ, ਹੁਣ ਤੱਕ ਤੁਸੀਂ ਨੇ ਮੇਰਾ ਬਹੁਤ ਕਰਿਆ, ਪਰ ਮੈਂ ਹੁਣ ਕੁਛ ਹੋਰ ਕਰਨਾ ਚਾਹੁੰਦਾ ਜ਼ਿੰਦਗੀ 'ਚ, ਬਸ ਮੈਨੂੰ ਤੁਹਾਡੇ ਸਾਥ ਦੀ ਲੋੜ ਆ।
ਦੱਸ ਕਰਨਾ ਕੀ ਚਾਹੁੰਦਾ ਤੂੰ, ਅਸੀਂ ਤੇਰੇ ਨਾਲ ਖੜੇ ਆਂ।
ਦੇਖ ਬਾਈ, ਮੈਂ ਉਰੇ ਬਥੇਰੇ ਧੱਕੇ ਖਾ ਕੇ ਦੇਖ ਲਏ, ਕੁਛ ਨਹੀਂ ਬਣਦਾ ਉਰੇ ਬਾਈ।
ਤੂੰ ਸਾਫ਼-ਸਾਫ਼ ਦੱਸ ਯਾਰ, ਖੁੱਲ੍ਹ ਕੇ ਦੱਸ ਗੱਲ ਕੀ ਹੈ, ਮੈਨੂੰ ਐਵੇਂ ਸਮਝ ਨਹੀਂ ਆਉਂਦਾ।
ਬਾਈ, ਮੈਂ ਬਾਹਰਲੇ ਦੇਸ਼ ਜਾ ਕੇ ਕਮਾਈ ਕਰਨਾ ਚਾਹੁੰਦਾ।
ਕਿਉਂ ਬਾਹਰ ਕਿਉਂ ਜਾਣਾ? ਆਪਾਂ ਨੂੰ ਖਾਣ ਜੋਗਾ ਰੱਬ ਦੇ ਹੀ ਜਾਂਦਾ ਇੱਥੇ, ਲੋੜ ਨਹੀਂ ਬਾਹਰ ਜਾਣ ਦੀ। ਨਹੀਂ ਜਾਣਾ ਤੂੰ ਬਾਹਰ।
ਉਹ ਯਾਰ ਤੂੰ ਤਾਂ ਆਪ ਬਾਹਰ ਜਾਣ ਦੇ ਖਿਲਾਫ ਸੀਗਾ, ਅਚਾਨਕ ਤੇਰਾ ਇਰਾਦਾ ਕਿਵੇਂ ਬਦਲ ਗਿਆ?
ਹੋਰ ਬਾਈ ਕੀ ਕਰਾਂ, ਕੀ ਬਣਦਾ ਉਰੇ? ਸਰਕਾਰੀ ਨੌਕਰੀ ਮੇਰੇ ਵਰਗੇ ਨੂੰ ਨਹੀਂ ਮਿਲਦੀ, ਪ੍ਰਾਈਵੇਟ 'ਚ ਕੀ ਬਣਦਾ? ਹੋਰ ਕੀ ਕਰਾਂ ਮੈਂ?
ਗੱਲ ਤਾਂ ਤੇਰੀ ਠੀਕ ਆ, ਪਰ ਘਰ ਛੱਡਣੇ ਬਹੁਤ ਔਖੇ ਨੇ ਬਾਈ।
ਉਹ ਬਾਈ ਥੋੜ੍ਹੇ ਟਾਈਮ ਦੀ ਗੱਲ ਆ, ਕੋਈ ਨਹੀਂ, ਉੱਥੋਂ ਚੰਗੇ ਪੈਸੇ ਕਮਾ ਕੇ ਉਰੇ ਵਧੀਆ ਬਿਜ਼ਨਸ ਤੋਰ ਲਾਂਗੇ ਆ ਕੇ।
ਵੇ ਗੱਲ ਤਾਂ ਤੇਰੀ ਠੀਕ ਐ ਨਾ, ਆਪਾਂ ਇੰਨੇ ਪੈਸੇ ਲੈ ਕੇ ਕਿੱਥੋਂ ਆਵਾਂਗੇ? ਕਹਿੰਦੇ ਬਾਹਰ ਜਾਣ ਦੇ ਤਾਂ ਬਾਹਲੇ ਪੈਸੇ ਲੱਗਦੇ ਆ, ਤੈਨੂੰ ਪਤਾ ਆਪਣੇ ਤਾਂ ਘਰ ਦੀ ਰੋਟੀ ਮਸਾਂ ਚੱਲਦੀ ਆ।
ਉਹ ਭਾਬੀ, ਮੈਂ ਤਾਂ ਤੁਹਾਨੂੰ ਐਂ ਕਹਿਣਾ, ਜਿਹੜੀ ਮੇਰੇ ਹਿੱਸੇ ਦੀ ਜ਼ਮੀਨ ਆ ਉਹ ਵੇਚ ਦਿਓ, ਮਗਰੋਂ ਆਪੇ ਬਣੀ ਜਾਊਗੀ।
ਵਾਹ ਵੇ ਸੈਂਟੀਆ, ਹੈ ਹੁਣੇ ਅੱਡ ਹੋਣ ਦੀਆਂ ਗੱਲਾਂ ਕਰਨ ਲੱਗ ਗਿਆ। ਵੇਖ ਲਓ ਜੀ, ਐਡਾ ਵੱਡਾ ਹੋ ਗਿਆ ਕਿ ਆਪਣੇ ਤੋਂ ਹਿੱਸਾ ਮੰਗਣ ਲੱਗ ਗਿਆ ਇਹ।
ਉਹ ਭਾਬੀ, ਅੱਡ ਹੋਣ ਵਾਲੀਆਂ ਗੱਲਾਂ ਕਾਹਨੂੰ ਕਰਦਾ? ਮੈਂ ਤਾਂ ਤੁਹਾਨੂੰ ਐਂ ਕਹਿਣਾ, ਨਾਲ ਤਾਂ ਸੋਡਾ ਤੋਰੀ ਫੁਲਕਾਰੀ ਚੱਲੀ ਜਾਊ, ਨਾਲੇ ਚੱਲ 4 ਰੁਪਈਏ ਮੈਂ ਭੇਜ ਦਿਆ ਕਰੂੰਗਾ ਤੁਹਾਨੂੰ।
ਓਏ ਦੋ ਤਾਂ ਕਿੱਲੇ ਨੇ ਆਪਣੇ ਕੋਲੇ ਯਾਰ, ਦੋ ਕਿੱਲਿਆਂ ਚੋਂ ਤੇਰਾ ਹਿੱਸਾ ਵੇਚ ਕੇ ਖੇਤੀ ਕੀ ਕਰਾਂਗੇ?
ਉਹ ਬਾਈ, ਤੂੰ ਖੇਤੀ ਕਰਨੀ ਕਿਉਂ ਆ? ਮੈਂ ਤੁਹਾਨੂੰ ਆਪੇ ਭੇਜੀ ਜਾਇਆ ਕਰੂੰਗਾ ਪੈਸੇ ਉੱਧਰੋਂ।
ਅੱਛਾ, ਹੁਣ ਤੂੰ ਐਡਾ ਸਿਆਣਾ ਹੋ ਗਿਆ, ਸਾਨੂੰ ਘਰੇ ਵਿਹਲੇ ਬੈਠਿਆਂ ਨੂੰ ਖਵਾਏਂਗਾ ਹੈਂ?
ਹੋਰ ਐਂ ਕਹਿੰਦਾ ਜੀ ਵਿਹਲੇ ਬੈਠੋ ਆਪਾਂ ਨੂੰ ਤਾਂ।
ਉਹ ਦੇਖ ਭਾਬੀ, ਤੂੰ ਮੇਰੇ ਮਾਵਾਂ ਵਰਗੀ ਆ। ਭਾਬੀ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ 1 ਕਿੱਲੇ ਦੀ ਜਗ੍ਹਾ ਤੇਰੇ ਨਾਲ 10 ਕਿੱਲੇ ਕਰਵਾ ਦੂੰਗਾ।
ਜੀ ਮੈਂ ਤਾਂ ਐਂ ਕਹਿੰਦੀ ਸੀ, ਫਿਰ ਦੇਖ ਲਓ ਹੈ ਜਿਵੇਂ ਮੁੰਡਾ ਕਹਿੰਦਾ, ਹੁਣ ਆਪਾਂ ਤਾਂ ਜ਼ਿੰਦਗੀ ਕੱਢ ਹੀ ਲਈ ਆ, ਹੁਣ ਗਾਂਹ ਇਹਦਾ ਵਿਆਹ ਹੋਣਾ, ਜਿਵੇਂ ਕਰਨਾ ਚਾਹੁੰਦਾ ਕਰ ਲੈਣ ਦੋ ਇਹਨੂੰ।
ਪਰ
ਪਰ ਭਰਪੂਰ ਕੁਛ ਨਹੀਂ, ਜਿਵੇਂ ਮੈਂ ਕਹਤਾ ਨਾ ਜੀ ਉਵੇਂ ਕਰੋ, ਤੁਸੀਂ ਮੁੰਡੇ ਦੀ ਬਾਹਰ ਜਾਣ ਦੀ ਤਿਆਰੀ ਕਰੋ।
ਚੱਲ ਬਾਈ, ਹੁਣ ਤਾਂ ਜੱਜ ਦੇ ਸਾਈਨ ਹੋ ਗਏ, ਮੈਂ ਕੀ ਕਰ ਸਕਦਾ ਇਹਦੇ 'ਚ? ਚੱਲ ਮੁੰਡਿਆ, ਤੂੰ ਤਾਂ ਖਿੱਚ ਆਪਦੀ ਬਾਹਰ ਦੀ ਤਿਆਰੀ ਫਿਰ।
ਉਹ ਸ਼ੁਕਰ ਆ ਮਾਲਕਾ, ਇਹੋ ਜਿਹੇ ਭਾਈ ਤੇ ਭਰਜਾਈ ਰੱਬ ਸਭ ਨੂੰ ਦੇਵੇ।
ਚੱਲ ਹੁਣ ਖੁਸ਼ ਆ?
ਹਾਂ ਹਾਂ ਭਾਬੀ।
ਜਾਂ ਹੁਣ ਐਂ ਕਰ, ਗੁਰੂ ਘਰ ਮੱਥਾ ਟੇਕ, ਐਡੀ ਸੋਹਣੀ ਗੱਲ ਹੋਈ ਹੁਣ ਤਾਂ।
ਮੈਂ ਨਹਾ ਤਾਂ ਲਵਾਂ। ਹਾਂ।
ਜਾਂ ਨਾ ਆਇਆ, ਜਾ ਵਗ ਜਾ। ਤੁਹਾਨੂੰ ਕੀ ਹੋ ਗਿਆ ਹੁਣ, ਤੁਸੀਂ ਕਾਹਤੋਂ ਦਿਲ ਸਿੱਟਿਆ?
ਦਿਲ ਸੁੱਟਾਂ ਨਾ ਤਾਂ ਹੋਰ ਕੀ ਕਰਾਂ ਯਾਰ। ਹੁਣ ਦੋ ਕਿੱਲਿਆਂ ਤੇ ਆਪਣਾ ਵਧੀਆ ਗੁਜ਼ਾਰਾ ਚੱਲੀ ਜਾਂਦਾ ਸੀ, ਉਹਦੇ ਵਿੱਚੋਂ ਕਿੱਲਾ ਵੇਚਤਾ ਆਪਾਂ ਨੇ। ਨਾਲੇ ਤਾਂ ਲੋਕਾਂ ਦੀਆਂ ਗੱਲਾਂ ਸੌ ਸੌ ਸੁਣਨੀਆਂ ਪੈਣਗੀਆਂ, ਨਾਲੇ ਫਿਰ ਕਰਾਂਗੇ ਕੀ ਆਪਾਂ?
ਤੁਸੀਂ ਫਿਕਰ ਨਾ ਕਰੋ ਜੀ, ਇਹਦਾ ਵੀ ਹੱਲ ਹੈਗਾ ਆਪਣੇ ਕੋਲ, ਕੋਈ ਗੱਲ ਨਹੀਂ, ਇਹਦਾ ਹੱਲ ਤੁਹਾਨੂੰ ਦੱਸਦੀ ਆ ਮੈਂ।
ਕੀ ਹੱਲ ਆ ਇਹਦਾ ਯਾਰ?
ਤੁਸੀਂ ਮੇਰੀ ਗੱਲ ਸੁਣੋ ਆ।
ਚਲੋ ਯਾਰ, ਸ਼ੈਂਟੀ ਦਾ ਬਾਹਰ ਜਾਣ ਦਾ ਸ਼ੌਂਕ ਵੀ ਪੂਰਾ ਹੋ ਗਿਆ ਹਨਾ।
ਉਹ ਤਾਂ ਠੀਕ ਹੈ ਜੀ, ਚੱਲ ਜਿੱਥੇ ਬੰਦੇ ਦਾ ਦਾਣਾ ਪਾਣੀ ਲਿਖਿਆ ਹੁੰਦਾ ਬੰਦੇ ਨੇ ਉੱਥੇ ਜਾ ਹੀ ਵੜਨਾ ਹੁੰਦਾ। ਪਰ ਦੇਖਿਓ ਕੱਲ ਦਾ ਘਰ ਸੁੰਨਾ ਸੁੰਨਾ ਹੋਇਆ ਪਿਆ, ਨਹੀਂ ਤਾਂ ਘਰ 'ਚ ਨਾ ਰੌਣਕ ਲਾਈ ਰੱਖਦਾ ਸੀ, ਇੱਧਰੋਂ ਆ ਗਿਆ ਭਾਬੀ, ਇੱਧਰੋਂ ਆ ਜਾਂਦਾ ਭਾਬੀ, ਹੁਣ ਤਾਂ ਨਾ ਜੀ ਨਹੀਂ ਲੱਗਦਾ ਘਰੇ।
ਤੇ ਇੱਕ ਗੱਲ ਹੋਰ ਆ, ਦੇਖ ਲੈ ਹਨਾ, ਲੋਕ ਗੱਲਾਂ ਕਰਦੇ ਨੇ ਵੀ ਇਹਨਾਂ ਨੇ ਜ਼ਮੀਨ ਵੇਚਤੀ, ਵੀ ਵੱਡੇ ਆਏ ਨੇ ਬਾਹਰ ਜਾਣ ਵਾਲੇ।
ਹੂੰ। ਚਲੋ ਕੋਈ ਨਾ ਜੀ, ਲੋਕਾਂ ਨੂੰ ਤਾਂ ਮੌਕਾ ਹੀ ਚਾਹੀਦਾ ਹੁੰਦਾ ਗੱਲਾਂ ਕਰਨ ਦਾ। ਚਲ ਐਂ ਆਪਣਾ ਮੁੰਡਾ ਬਾਹਰ ਵਗ ਗਿਆ, ਕੋਈ ਚਾਰ ਪੈਸੇ ਕਮਾ ਕੇ ਆਪ ਨੂੰ ਭੇਜੂਗਾ ਹੀ ਹੈ। ਉਹ ਤਾਂ ਆਪਾਂ ਨੂੰ ਪਤਾ ਉਹ ਸਿਆਣਾ, ਪੈਸੇ ਡੋਬਦਾ ਤਾਂ ਉਹ ਹੈ ਨਹੀਂਗਾ।
ਪਰ ਲੋਕਾਂ ਦਾ ਕੀ ਕਰੀਏ ਹੁਣ?
ਲੋਕਾਂ ਦੀ ਪਰਵਾਹ ਨਾ ਕਰਿਆ ਕਰੋ, 10-15 ਦਿਨ ਬੋਲਣਗੇ ਹੈ, ਆਪੇ ਚੁੱਪ ਹੋ ਜਾਣਗੇ। ਨਾਲੇ ਉਹ ਕਿਹੜਾ ਹਮੇਸ਼ਾ ਲਈ ਉੱਥੇ ਗਿਆ, ਆਪੇ 5-7 ਸਾਲਾਂ ਬਾਅਦ ਇੱਥੇ ਆ ਜਾਊਗਾ ਕਮਾਈ ਕਰਕੇ।
ਚਲੋ ਠੀਕ ਹੈ।
ਚਲ ਤੁਸੀਂ ਨਾ ਐਵੇਂ ਘਬਰਾਓ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਮਨਿੰਦਰਾ, ਮਨਿੰਦਰਾ, ਓਏ ਗੱਲ ਸੁਣੀ ਯਾਰ।
ਮੈਂ ਤੁਹਾਡੀ ਨਾਲ ਗੱਲ ਫੇਰ ਸੁਣੂੰਗੀ, ਮੈਨੂੰ ਆਪਦੇ ਕੰਮ ਕਰ ਲੈਣ ਦਿਓ।
ਓ ਯਾਰ ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦੇ, ਤੂੰ ਪਹਿਲਾਂ ਗੱਲ ਸੁਣ ਮੇਰੀ।
ਇਹਨੂੰ ਪਤਾ ਨਹੀਂ ਕਾਹਦੀ ਕਾਹਲੀ ਪਈ ਰਹਿੰਦੀ ਆ। ਲੈ ਦੱਸ ਕੀ ਗੱਲ ਆ?
ਆ ਸ਼ੈਂਟੀ ਨਾਲ ਗੱਲ ਕਰ ਲੈ, ਫੋਨ ਆ ਰਿਹਾ ਉਹਦਾ।
ਅੱਜ ਇਹਨੇ ਕਿਵੇਂ ਫੋਨ ਕਰ ਲਿਆ ਅੱਗੇ ਤੇ?
ਚੱਲ ਤੂੰ ਗੱਲ ਕਰ ਲੈ ਯਾਰ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂ ਹਾਂ, ਸਤਿ ਸ੍ਰੀ ਅਕਾਲ। ਕਿਵੇਂ ਆ ਸੈਂਟੀ? ਯਾਦ ਆ ਗਈ ਭਾਬੀ ਦੀ ਹੁਣ ਤੈਨੂੰ?
ਹਾਲ ਚਾਲ ਤਾਂ ਠੀਕ ਆ ਭਾਬੀ, ਬਸ ਉਹੀ ਕੰਮ ਕਰਦੇ ਟਾਈਮ ਹੀ ਨਹੀਂ ਲੱਗਦਾ ਭਾਬੀ। ਨਾਲੇ ਤੁਹਾਨੂੰ ਕਿਵੇਂ ਭੁੱਲ ਸਕਦਾ ਮੈਂ?
ਹਾਂ ਭਾਈ, ਹੁਣ ਕਾਹਨੂੰ ਤੇਰਾ ਟਾਈਮ ਲੱਗਣਾ, ਹੁਣ ਤੂੰ ਹੋ ਗਿਆ ਵੱਡਾ ਬੰਦਾ, ਹੁਣ ਅਸੀਂ ਛੋਟੇ ਮੋਟੇ ਕਿੱਥੋਂ ਯਾਦ ਆਉਣੇ ਆ ਤੈਨੂੰ?
ਉਹ ਨਾ ਨਾ ਭਾਬੀ, ਇਹ ਜਿਹੀ ਕਾਹਨੂੰ ਗੱਲ ਆ। ਨਾਲੇ ਮੈਂ ਤੁਹਾਨੂੰ ਫੋਨ ਕਰਦਾ ਤਾਂ ਹੈਗਾ ਆ, ਭਾਵੇਂ ਘੱਟ ਹੀ ਕਰਦਾ। ਨਾਲੇ ਭਾਬੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਤੂੰ ਇੱਕ ਗੱਲ ਛੱਡ, ਤੂੰ ਦੋ ਗੱਲਾਂ ਦੱਸ।
ਬਸ ਮੈਂ ਤਾਂ ਇਹੀ ਸੋਚ ਰਿਹਾ ਸੀ ਵੀ ਹੁਣ ਬਥੇਰੇ ਪੈਸੇ ਕਮਾ ਲਏ, ਬਸ ਜਿਹੜਾ ਤੁਹਾਡੇ ਨਾਲ ਮੈਂ ਵਾਅਦਾ ਕਰਿਆ ਹੋਇਆ ਜ਼ਮੀਨ ਨਾ ਕਰਾਉਣ ਦਾ, ਵੀ ਮੈਂ ਚੱਲ ਸੋਚਦਾ ਸੀ ਵੀ ਤੁਹਾਡੇ ਨਾਮ ਜ਼ਮੀਨ ਕਰਾਏ ਦੇਵਾਂ।
ਸੱਚੀ ਕਿਹਾ ਵੇ?
ਉਹ ਹਾਂ ਹਾਂ ਭਾਬੀ, ਨਾਲੇ ਇਹੋ ਜਿਹੀਆਂ ਗੱਲਾਂ ਥੋੜ੍ਹੀ ਮਜ਼ਾਕ ਕਰੂੰਗਾ ਮੈਂ ਤੁਹਾਡੇ ਨਾਲ।
ਤੇਰੇ ਬਾਈ ਨੇ ਤਾਂ ਦੱਸੀ ਨਹੀਂ ਮੈਨੂੰ ਇਹ ਗੱਲ।
ਬਾਈ ਨੂੰ ਮੈਂ ਹੀ ਮਨਾ ਕਰਿਆ ਸੀ, ਮੈਂ ਕਿਹਾ ਵੀ ਭਾਬੀ ਨੂੰ ਸਰਪ੍ਰਾਈਜ਼ ਦੇ ਦਈਏ। ਹਾਂ ਹਾਂ ਭਾਬੀ, ਬਸ ਤੈਂ ਕੁਛ ਨਹੀਂ ਕਰਨਾ, ਕਚਹਿਰੀ 'ਚ ਜਾ ਕੇ ਸਾਈਨ ਹੀ ਕਰਨੇ ਨੇ, ਬਣ ਜਾਏਗੀ ਤੂੰ ਵੀ 10 ਕਿੱਲਿਆਂ ਦੀ ਮਾਲਕਣ।
ਸੱਚੀ ਵੇ, ਆ ਤਾਂ ਨਾ ਬਾਹਲੀ ਖੁਸ਼ੀ ਦੀ ਗੱਲ ਸੁਣਾਈ ਆ। ਮੈਂ ਨਾ ਐ ਕਰਦੀ ਆ, ਤੇਰੇ ਬਾਈ ਨਾਲ ਹੁਣੀ ਜਾਨੀ ਆ ਕਚਹਿਰੀਆਂ 'ਚ ਸਾਈਨ ਕਰਕੇ ਆਉਣੀ ਆ। ਚੱਲ ਮੈਂ ਤੇਰੇ ਨਾਲ ਫੇਰ ਗੱਲ ਕਰਦੀ ਆ, ਮੈਨੂੰ ਲੱਗਦਾ ਕੋਈ ਘਰੇ ਆ ਗਿਆ। ਠੀਕ ਹੈ, ਹਾਂ ਹਾਂ।
ਉਹਨੂੰ ਵਿਚਾਰੇ ਨੂੰ ਕੀ ਪਤਾ ਆਪਾਂ ਤਾਂ ਕਦੋਂ ਦੇ ਸਾਰਾ ਕੁਝ ਆਪਣੇ ਨਾਂ ਕਰਾਈ ਬੈਠੇ ਆ। ਚੱਲ ਫਿਰ ਚੱਲੀਏ ਹੁਣ, ਆਪਾਂ ਲੇਟ ਹੋਈ ਜਾਂਦੇ ਆ।
ਚਲੋ ਮੈਂ ਕੱਪੜੇ ਰੱਖੇ ਬਈ।
ਮਨਿੰਦਰਾ, ਉਹ ਮਨਿੰਦਰਾ, ਲੈ ਆ ਚਾਹ ਯਾਰਾ। ਚਾਹ ਦੀ ਵੀ ਹੁਣ ਤਾਂ ਦਾਰੂ ਵਾਂਗੂ ਤੋੜ ਲੱਗੀ ਰਹਿੰਦੀ ਆ ਸਾਰਾ ਦਿਨ।
ਲਓ ਜੀ, ਸਾਰਾ ਦਿਨ ਚਾਹ ਪਿੱਛੇ ਰੌਲਾ ਪਾਈ ਜਾਂਦੇ ਰਹਿੰਦੇ ਹੋ। ਲੈ ਫੜੋ ਚਾਹ। ਨਾਲੇ ਮੈਨੂੰ ਤਾਂ ਨਾ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਮਨਿੰਦਰ ਕਹਿੰਦੇ ਹੋ।
ਕਿਉਂ, ਕੀ ਗੱਲ ਹੋਊਗੀ? ਤੇਰਾ ਨਾਮ ਮਨਿੰਦਰ ਆ ਹੁਣ, ਮਨਿੰਦਰੇ ਕਹੂੰਗਾ ਤੈਨੂੰ, ਹੋਰ ਕੀ ਕਹਾਂ?
ਉਹ ਨਾਮ ਤਾਂ ਮਨਿੰਦਰ ਹੈਗਾ, ਪਰ ਤੁਸੀਂ ਭੁੱਲ ਚੁੱਕੇ ਹੋ ਕਿ ਮੈਂ ਹੁਣ 10 ਕਿੱਲਿਆਂ ਦੀ ਮਾਲਕਣ ਆ। ਹੁਣ ਤੁਸੀਂ ਕੱਲਾ ਮਨਿੰਦਰ ਨਹੀਂ, ਸਰਦਾਰ ਨਹੀਂ, ਮਨਿੰਦਰ ਕਿਹਾ ਕਰੋ।
ਮੈਥੋਂ ਹੋਰ ਨਾ ਕਿਤੇ ਕੁਛ ਸੁਣ ਲਈ ਤੂੰ, ਵੱਡੀ ਆਈ ਸਰਦਾਰਨੀ।
ਮੈਨੂੰ ਤੁਹਾਡੀਆਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਮੈਨੂੰ ਤਾਂ ਗੁੱਸਾ ਆਉਂਦਾ ਫਿਰ।
ਉਹ ਚੱਲ ਕੋਈ ਨਾ ਸਰਦਾਰਨੀ, ਇਹ ਗੁੱਸਾ ਕਿਉਂ ਕਰਦੀ ਆ?
ਹਾਂ ਹੁਣ ਠੀਕ ਹੈ।
ਲੈ ਹੁਣ ਤਾਂ ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਜੇ ਮੈਂ ਹੁਣ ਪਿੰਡ ਮੁੜਨਾ ਤਾਂ ਚੱਲ ਪੱਕਾ ਹੋ ਕੇ ਮੁੜੂੰਗਾ। ਜਿੱਥੇ ਇੰਨੇ ਸਾਲ ਕੱਟ ਲਏ, ਇੱਕ ਸਾਲ ਹੋਰ ਸਹੀ। ਚੱਲ ਬਾਈ ਤੇ ਭਰਜਾਈ ਨੂੰ ਵੀ ਕਹਾਂ ਵੀ ਮੈਂ ਤਾਂ ਹੁਣ ਉਰੇ ਰਹਿਣ ਦੀ ਮਨ ਬਣਾ ਲਿਆ, ਉਰੇ ਵਧੀਆ ਪੱਕਾ ਹੋ ਕੇ ਮਕਾਨ ਲੈ ਲਾਂਗੇ, ਨਾਲੇ ਭਾਈ ਤੇ ਭਰਜਾਈ ਨੂੰ ਬੁਲਾ ਲਾਂਗੇ, ਉਰੇ ਵਧੀਆ ਜ਼ਿੰਦਗੀ ਕੱਢਾਂਗੇ। ਚੱਲ ਭਾਬੀ ਤੇ ਬਾਈ ਨੂੰ ਲਾਉਣਾ ਫੋਨ, ਦੱਸਾਂ ਉਹਨਾਂ ਨੂੰ ਵੀ।
ਫੋਨ ਜਾਂ ਪਤਾ ਨਹੀਂ ਕਿਹਦਾ ਵੱਜੀ ਜਾਂਦਾ ਯਾਰ।
ਚਲੋ ਕੋਈ ਗੱਲ ਨਹੀਂ, ਚੱਕ ਲਓ, ਕੋਈ ਕਿਸੇ ਦਾ ਕੋਈ ਜ਼ਰੂਰੀ ਫੋਨ ਹੁੰਦਾ।
ਓਏ ਇਹ ਤਾਂ ਸਾਰਾ ਦਿਨ ਹੀ ਤਪਾਈ ਜਾਂਦੇ ਨੇ ਯਾਰ, ਕਿਹਦਾ ਕਿਹਦਾ ਚੱਕੀਏ।
ਤੁਸੀਂ ਤਾਂ ਤਪੇ ਹੀ ਰਹਿੰਦੇ ਹੋ ਜਦੋਂ ਦੇਖੋ, ਕਦੇ ਨਹੀਂ ਖੁਸ਼ ਹੁੰਦੇ।
ਲੈ ਆ ਤੇਰੇ ਦਿਓਰ ਦੇ ਯਾਰ।
ਸੱਚੀ ਮੇਰੀ ਗੱਲ ਸੁਣਿਓ, ਵਧੀਆ ਚਲੇ ਤਾਂ ਫੋਨ ਆ ਗਿਆ, ਮੈਂ ਤਾਂ ਰਾਣੀ ਹਾਰ ਜੋਗੇ ਪੈਸੇ ਤਾਂ ਮੰਗਾ ਲਿਓ, ਚੱਕ ਲਓ।
ਹੋਰ। ਹੈਲੋ,
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਹੋਰ ਠੀਕ ਆ ਬਈ? ਅੱਜ ਕਿਵੇਂ ਯਾਦ ਕਰ ਲਿਆ ਸਾਨੂੰ?
ਲੈ ਬਾਈ, ਸੋਨੂੰ ਕਦੇ ਮੈਂ ਭੁੱਲਿਆ? ਨਾਲੇ ਤੁਸੀਂ ਤਾਂ ਮੇਰੇ ਦਿਲ 'ਚ ਵੱਸਦੇ ਹੋ।
ਆਹੋ ਆਹੋ, ਹੋਰ ਸੁਣਾ ਕੋਈ ਗੱਲਬਾਤ?
ਤੇ ਨਾਲੇ ਬਾਈ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ ਸੀ?
ਦੇਖੋ ਬਾਈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਬਸ ਮੈਂ ਇੱਧਰ ਪੱਕਾ ਹੋਣ ਵਾਲਾ, ਬਸ ਮੈਂ ਇੱਧਰ ਬਾਈ ਹੁਣ ਘਰ ਲੈਣ ਬਾਰੇ ਸੋਚ ਰਿਹਾ ਸੀ।
ਉਹ ਤੈਂ ਉੱਥੇ ਘਰ ਕੀ ਕਰਨਾ, ਤੈਨੂੰ ਉਰੀ ਲੈ ਕੇ ਦਿੰਨੇ ਆ ਘਰ ਸਾਡੇ ਕੋਲ।
ਉਹ ਨਹੀਂ ਬਾਈ, ਤੇ ਨਾਲੇ ਬਾਈ ਮੈਂ ਇੱਥੇ ਰਹਿਣ ਬਾਰੇ ਸੋਚ ਰਿਹਾ ਸੀ। ਪਿੰਡ ਚੱਲ 2-4 ਮਹੀਨਿਆਂ ਬਾਅਦ ਗੇੜਾ ਮਾਰ ਲਿਆ ਕਰੂੰਗਾ। ਤੇ ਜਿਹੜੇ ਮੈਂ ਭਾਬੀ ਨਾਮ 10 ਕਿੱਲੇ ਨਹੀਂ ਕਰਵਾਏ ਸੀ ਬਾਈ, ਮੈਂ ਕਹਿੰਦਾ ਸੀ ਤੁਹਾਨੂੰ ਉਹਦੇ ਵਿੱਚੋਂ 5 ਕਿੱਲੇ ਵੇਚ ਕੇ ਇਹ ਮੈਨੂੰ ਪੈਸੇ ਦੇ ਦੂੰ ਜੀ, ਮੈਂ ਉਰੇ ਘਰ ਲੈ ਲੂੰਗਾ।
Hello hello
hello hello ਬਾਈ, ਆਵਾਜ਼ ਆ ਰਹੀ ਆ?
ਓਏ ਆਵਾਜ਼ ਨਹੀਂ ਆ ਰਹੀ, ਫੇਰ ਕਰਦਾ ਮੈਂ ਤੈਨੂੰ ਯਾਰ।
Hello hello.
ਤੇ ਚੰਗੀ ਭਲੀ ਤਾਂ ਆਵਾਜ਼ ਆਈ ਜਾਂਦੀ ਸੀ, ਤੁਸੀਂ ਕਾਹਨੂੰ ਫੋਨ ਕੱਟਤਾ?
ਉਹ ਲੈ ਤੂੰ ਕਰ ਲੈ ਗੱਲ ਪਹਿਲਾਂ, ਤੈਨੂੰ ਜ਼ਿਆਦਾ ਕਾਹਲੀ ਹੋ ਰਹੀ ਆ।
ਉਹ ਗੱਲ ਕੀ ਹੋ ਗਈ, ਹੁਣ ਤਾਂ ਚੰਗੇ ਭਲੇ ਸੀ, ਹੁਣ ਐਂ ਕਰਨ ਲੱਗ ਗਏ।
ਗੱਲ ਕੀ ਹੋਣੀ ਆ, ਉਹ ਤੇਰਾ ਦਿਓਰ ਕਹਿੰਦਾ ਜਿਹੜੇ 10 ਕਿੱਲੇ ਤੇਰੇ ਨਾਂ ਕਰਵਾਏ ਸੀਗੇ, ਕਹਿੰਦਾ 5 ਕਿੱਲੇ ਮੈਨੂੰ ਵੇਚ ਕੇ ਬਾਹਰ ਪੈਸੇ ਭੇਜੋ,
ਕਿਉਂ, ਉਹਨੇ ਬਾਹਰ ਪੈਸੇ ਕੀ ਕਰਨੇ ਆ?
ਕਹਿੰਦਾ ਮੈਂ ਘਰ ਲੈਣਾ ਉੱਥੇ।
ਕਮਾਲ ਹੈ ਜੀ, ਬਾਹਲਾ ਸਿਆਣਾ। ਦੇਖੋ ਪਹਿਲਾਂ ਤਾਂ ਮੇਰੇ ਨਾਮ ਕਰਾਤੇ 10 ਕਿੱਲੇ, ਲੋਕਾਂ ਸਾਹਮਣੇ ਚੰਗਾ ਬਣ ਗਿਆ ਹੈ, ਹੁਣ ਹੌਲੀ ਹੌਲੀ ਸਾਰੀ ਜ਼ਮੀਨ ਵੇਚਣ ਨੂੰ ਫਿਰਦਾ, ਪਰ ਮੈਂ ਜ਼ਮੀਨ ਨਹੀਂ ਵੇਚਣ ਦਿੰਦੀ, ਮੈਂ ਦੱਸਤਾ ਤੁਹਾਨੂੰ।
ਉਹੀ ਗੱਲ ਹੋ ਗਈ ਜਿਹਦਾ ਡਰ ਸੀ।
ਡਰੋ ਨਾ, ਹੁਣ ਤੁਸੀਂ ਪਤਾ ਕੀ ਕਰੋ, ਜਦੋਂ ਫੋਨ ਕਰਿਆ ਕਰੋ ਫੋਨ ਨਾ ਚੱਕਿਆ ਕਰੋ, ਹੌਲੀ ਹੌਲੀ ਆਪੇ ਫੋਨ ਕਰਨੇ ਬੰਦ ਕਰ ਦੂਗਾ, ਪਰ ਆਪਾਂ ਜ਼ਮੀਨ ਨਹੀਂ ਹੱਥੋਂ ਜਾਣ ਦੇਣੀ।
ਯਾਰ ਇਹੋ ਜਿਹੀ ਕੀ ਗੱਲ ਹੋ ਗਈ? ਬਾਈ ਦਾ ਫੋਨ ਲਗਾਤਾਰ 3 ਮਹੀਨਿਆਂ ਤੋਂ ਨਹੀਂ ਲੱਗ ਰਿਹਾ। ਯਾਰ ਕਿਤੇ ਕੋਈ ਅਣਹੋਣੀ ਘਟਨਾ ਤਾਂ ਨਹੀਂ ਹੋ ਗਈ? ਨਾ ਨਾ, ਇਹੋ ਜਿਹਾ ਕੁਛ ਨਹੀਂ ਯਾਰ, ਮੈਂ ਤਾਂ ਉਹੀ ਗਲਤ ਸੋਚੀ ਜਾਂਦਾ। ਯਾਰ ਨਾ ਕੋਈ ਰਿਸ਼ਤੇਦਾਰ ਗੱਲ ਕਰਾ ਰਿਹਾ, ਮੈਨੂੰ ਲੱਗਦਾ ਇੰਡੀਆ ਦਾ ਗੇੜਾ ਮਾਰਨੀ ਪਊ ਮੈਨੂੰ।
ਹੈ ਕੌਣ?
ਪਛਾਣੋ ਕੌਣ ਆ?
ਮੇਰੀ ਗੱਲ ਸੁਣ, ਅੱਖਾਂ ਦਾ ਹੱਥ ਪਰੇ ਕਰਦੀ, ਡੋਲ ਨਹੀਂ ਮਾਰੂ ਸਿਰ 'ਚ ਮੈਂ।
ਉਹ ਭਾਬੀ ਕਿੰਨੀ ਕਾਹਨੂੰ ਮਾਰਨੀ ਆ, ਮੈਂ ਤਾਂ ਸ਼ੈਂਟੀ ਆ। ਕੀ ਗੱਲ ਭਾਬੀ, ਮੈਨੂੰ ਦੇਖ ਕੇ ਖੁਸ਼ੀ ਨਹੀਂ ਹੋਈ?
ਨਹੀਂ ਨਹੀਂ, ਮੈਂ ਤਾਂ ਬਹੁਤ ਖੁਸ਼ ਹਾਂ। ਉਹ ਤਾਂ ਤੂੰ ਇੱਕੋ ਦਮ ਜੇ ਆ ਗਿਆ ਨਾ, ਦੱਸ ਕੇ ਨਹੀਂ ਆਇਆ ਤਾਂ ਹੋ ਗਈ ਸੀ।
ਤੇ ਬਾਈ?
ਜੀ ਆ ਦੇਖੋ ਜੀ, ਸੈਂਟੀ ਆਇਆ ਆਪਣਾ।
ਹੋਰ ਬਾਈ?
ਠੀਕ ਆ ਬਈ।
ਹੋਰ ਠੀਕ ਹੋ?
ਹਾਂ, ਵਧੀਆ ਬਈ।
ਆ ਜਾ ਆ ਜਾ, ਬੈਗ ਲਿਆ, ਅੰਦਰ ਚਲੀਏ ਆਪਾਂ। ਆ ਖਿੱਚ ਬੈਗ।
ਭਾਬੀ ਅੰਦਰ ਤਾਂ ਵਗ ਜਾਣਾ, ਮੈਨੂੰ ਐਂ ਦੱਸੋ ਤੁਹਾਡੇ ਮੂੰਹ ਤੇ 12 ਕਿਉਂ ਵੱਜੇ ਨੇ?
ਲੈ
ਉਹ ਨਹੀਂ ਨਹੀਂ ਬਈ, ਸਾਨੂੰ ਬਹੁਤ ਖੁਸ਼ੀ ਆ ਗਈ ਤੇਰੇ ਆਉਣ ਦੀ ਯਾਰ।
ਤੁਸੀਂ ਇਹਨੂੰ ਅੰਦਰ ਲੈ ਕੇ ਚਲੋ ਜੀ।
ਚੱਲ ਤੂੰ ਅੰਦਰ ਆ ਬਈ।
ਚਲੋ ਚਲੋ। ਹਾਂ ਹੋਰ ਬਾਈ, ਮੈਂ ਸੋਚਿਆ ਮੈਂ ਨਾਲੇ ਬਾਈ ਹੋਰਾਂ ਨੂੰ ਮਿਲਿਆ ਵਾਂ, ਨਾਲੇ ਕੋਈ ਜ਼ਮੀਨ ਦਾ ਹੱਲ ਹੋ ਜਾਊਗਾ।
ਜ਼ਮੀਨ ਕਿਹੜੀ ਬਈ?
ਜ਼ਮੀਨ ਬਾਈ ਉਹੀ ਜਿਹੜੇ ਮੈਂ ਬਾਹਰੋਂ ਪੈਸੇ ਭੇਜਦਾ ਸੀ ਤੁਹਾਨੂੰ।
ਤੇਰਾ ਪੈਸਾ ਬਾਈ ਸਾਡੇ ਕੋਲੇ ਕੁਛ ਨਹੀਂ ਆਇਆ ਹੈਗਾ।
ਉਹ ਬਾਈ ਹਜੇ ਤਾਂ ਮੈਨੂੰ ਇੱਕ ਦਿਨ ਹੋਇਆ, ਤੁਸੀਂ ਤਾਂ ਹੁਣ ਸਾਰੀ ਮਜ਼ਾਕ ਲੱਗੇ ਕਰਨਾ।
ਕਿਹੜਾ ਮਜ਼ਾਕ? ਅਸੀਂ ਨਹੀਂ ਕੋਈ ਮਜ਼ਾਕ ਕਰਦੇ, ਮਜ਼ਾਕ ਤਾਂ ਤੂੰ ਕਰੀ ਜਾਣਾ ਸਾਡੇ ਨਾਲ। ਲੈ ਅਸੀਂ ਤਾਂ ਮਸਾਂ ਤੈਨੂੰ ਜ਼ਮੀਨ ਵੇਚ ਕੇ ਬਾਹਰ ਭੇਜਿਆ ਸੀਗਾ ਭਾਈ, ਤੂੰ ਤਾਂ ਜਾ ਕੇ ਸਾਡਾ ਨਾਮ ਵੀ ਨਹੀਂ ਲਿਆ, ਕੋਈ 1 ਰੁਪਿਆ ਵੀ ਨਹੀਂ ਸਾਨੂੰ ਭੇਜਿਆ ਤੂੰ ਤਾਂ।
ਤੈਂ ਤਾਂ ਸਾਨੂੰ ਜਮਾ ਰਗੜ ਕੇ ਰੱਖਤਾ ਯਾਰ।
ਹੋਰ
ਉਹ ਬਾਈ ਯਾਰ ਮੈਂ ਤੁਹਾਨੂੰ ਕਿੰਨੇ ਦਾ ਪੈਸੇ ਭੇਜੇ ਨੇ ਬਾਈ?
ਸਾਰੇ ਪਿੰਡ ਨੂੰ ਪਤਾ ਬਾਈ ਮੈਂ ਕਿਵੇਂ ਹੱਡ ਕਾਲੇ ਕਰਕੇ ਮਿਹਨਤ ਕਰਕੇ ਜ਼ਮੀਨ ਬਣਾਈ ਆ।
ਹੋਰ ਆ ਸਾਡੇ ਕੋਲ ਤਾਂ ਕੁਛ ਨਹੀਂ ਰਿਹਾ ਸੀਗਾ, ਤੂੰ ਤਾਂ ਸਾਰੀ ਵਿਕਾ ਕੇ ਭਾਈ ਬਾਹਰ ਵਗ ਗਿਆ, ਤੂੰ ਤਾਂ ਆਪਦੀ ਉੱਥੇ ਐਸ਼ ਲੁੱਟਦਾ ਸੀਗਾ ਤੇ ਸਾਡੇ ਕੋਲ ਤਾਂ ਇੱਥੇ 1 ਰੁਪਿਆ ਨਹੀਂ ਰਿਹਾ ਸੀਗਾ। ਮੈਨੂੰ ਪਤਾ ਤੇਰੇ ਵੀਰੇ ਨੇ ਕਿਵੇਂ ਮਿਹਨਤ ਕੀਤੀ ਹੈ ਖੇਤਾਂ 'ਚ, ਆ ਮੁੜ ਕੇ ਜ਼ਮੀਨ ਬਣਾਈ ਆ, ਰੋਟੀ ਖਾਣ ਜੋਗੇ ਹੋਏ ਆ। ਹੁਣ ਤੂੰ ਉਹ ਵੀ ਵਿਕਾਉਣ ਆ ਗਿਆ ਸਾਡੀ ਜ਼ਮੀਨ।
ਉਹ ਨਹੀਂ ਭਾਬੀ, ਮੈਂ ਕਿਹੜਾ ਉੱਥੇ ਵਿਹਲਾ ਸੀਗਾ, ਕਿੰਨੇ ਵਾਰ ਤਾਂ ਤੁਹਾਨੂੰ ਪੈਸੇ ਪਾਏ ਨੇ ਮੈਂ।
ਲੈ ਦੱਸ ਜੀ,
ਸਾਡੇ ਕੋਲੇ ਕੋਈ ਪੈਸਾ ਨਹੀਂ ਆਇਆ ਬਾਈ ਤੇਰਾ, ਸਾਨੂੰ ਕੀ ਪਤਾ ਕਿਹਨੂੰ ਪੈਸੇ ਪਾਉਂਦਾ ਤੀ ਯਾਰ।
ਬਾਈ ਯਾਰ ਤੁਸੀਂ ਕਮਾਲ ਕਰਦੇ ਹੋ ਯਾਰ।
ਕਮਾਲ ਤਾਂ ਤੂੰ ਕਰੀ ਜਾਨਾ। ਆ ਦੇਖੋ ਜੀ, ਲੈ ਮਿਲਣ ਵੀ ਆਇਆ, ਮਿਲਣ ਮੁਲ ਨਹੀਂ ਆਇਆ ਇਹ ਆਪਾਂ ਨੂੰ, ਇਹ ਤਾਂ ਜ਼ਮੀਨ ਲੈਣ ਆਇਆ ਆਪਣੀ ਜਿਹੜੀ ਹੋਰ ਬਣਾਈ ਆ।
ਇਹਨੂੰ ਲਾਲਚ ਹੋ ਗਿਆ, ਲਾਲਚ ਹੋ ਗਿਆ ਇਹਨੂੰ।
ਹਾਂ ਦੱਸਤਾ ਹੋਊਗਾ ਕਿਸੇ ਨੇ ਵੀ ਇਹਦੇ ਭਰਾ ਨੇ ਜ਼ਮੀਨ ਬਣਾ ਲਈ, ਇਹਨੂੰ ਆਏ ਹੋ ਗਿਆ ਹੋਊਗਾ ਵੀ ਇੱਥੇ ਤਾਂ ਮਿਹਨਤ ਹੁੰਦੀ ਨਹੀਂ ਮੇਰੇ ਤੋਂ, ਤੇ ਮੈਂ ਪਿੰਡ ਵਾਲੀ ਜ਼ਮੀਨ ਵਿਕਾਇਆ ਆਉਣਾ ਜਾ ਕੇ। ਹੁਣ ਨਹੀਂ ਵੇਚਦੇ, ਹੁਣ ਨਹੀਂ ਤੇਰੇ ਮਗਰ ਲੱਗਦੇ ਅਸੀਂ।
ਵਾਹ ਭਾਬੀ, ਤੇਰੇ ਤੋਂ ਮੈਨੂੰ ਆਸ ਨਹੀਂ ਸੀ, ਨਾਲੇ ਬਾਈ ਤੂੰ ਵੀ ਇਹਦੇ ਮਗਰ ਲੱਗ ਗਿਆ ਯਾਰ।
ਓਏ ਮਗਰ ਕਿਉਂ ਲੱਗ ਗਿਆ? ਤੂੰ ਆਪਦੇ ਹਿੱਸੇ ਦੀ ਵੇਚ ਕੇ ਸਾਡੀ ਵੀ ਖੋਹਣ ਨੂੰ ਫਿਰਦਾ ਯਾਰ।
ਜੀ ਮੇਰੀ ਗੱਲ ਸੁਣੋ, ਐਦੂ ਪਹਿਲਾਂ ਕਿ ਆਪਾਂ ਨੂੰ ਜਮੀ ਉਜਾੜ ਦੇ, ਬਾਂਹ ਫੜ ਕੇ ਉਹਨੂੰ ਬਾਹਰ ਕੱਢੋ ਘਰੋਂ। ਇਹਦਾ ਇਸ ਘਰ ਵਿੱਚ ਕੀ ਹੱਕ ਆ? ਜਿਹੜਾ ਤੇਰਾ ਹਿੱਸਾ ਸੀਗਾ, ਤੇਰਾ ਹੱਕ ਸੀਗਾ, ਤੂੰ ਆਪਦਾ ਹੱਕ ਵੇਚ ਚੁੱਕਿਆ, ਹੁਣ ਤੇਰਾ ਇੱਥੇ ਕੁਝ ਵੀ ਨਹੀਂ ਹੈਗਾ।
ਨਾ ਨਾ, ਤੂੰ ਮੈਨੂੰ ਬਾਹਰ ਕੱਢਣ ਵਾਲੀ ਕੌਣ ਹੁੰਨੀ ਆ?
ਲੈ ਜੀ ਤੂੰ ਤੜਾਕ,
ਹੈ
ਤੂੰ ਆਪਦੇ ਹਿੱਸੇ ਦਾ ਸਾਰਾ ਕੁਝ ਗਵਾਈ ਬੈਠਿਆ, ਤੂੰ ਚੱਲ ਉਰੇ, ਸਾਡਾ ਘਰ ਆ ਇਹ।
ਤੂੰ ਚੱਲ ਬਾਹਰ। ਤੁਸੀਂ ਐਂ ਕਿ ਦੇਖੋ ਜੀ ਮੈਨੂੰ ਗੱਲ ਕਿਵੇਂ ਕਰਦੇ, ਤੂੰ ਤੂੰ ਕਹਿ ਕੇ ਆ ਗਿਆ ਆਪਦੇ ਉਹੀ ਰੂਪ 'ਚ।
ਉਹ ਨਹੀਂ ਭਾਬੀ, ਤੂੰ ਤਾਂ ਸਾਡੀ ਗੱਲ 'ਚ ਬੋਲਣਾ, ਮੇਰੀ ਬਾਈ ਨਾਲ ਗੱਲ ਆ।
ਜੀ
ਬੋਲੇ ਕਿਵੇਂ ਨਾ ਯਾਰ, ਉਹ ਘਰ ਦੀ ਮਾਲਕਣਾ।
ਬਾਈ ਮੈਨੂੰ ਤਾਂ ਆਪਦਾ ਅੱਧਾ ਹਿੱਸਾ ਚਾਹੀਦਾ 5 ਕਿੱਲਿਆਂ ਦਾ।
ਦੀ ਇਹਨੂੰ
ਤੇਰਾ ਕੋਈ ਹਿੱਸਾ ਨਹੀਂ ਹੈਗਾ, ਤੂੰ ਆਪਦੇ ਹਿੱਸੇ ਦੀ ਸਾਰੀ ਗਵਾ ਗਿਆ।
ਮੇਰੀ ਗੱਲ ਸੁਣ, ਤੁਸੀਂ ਗੱਲਾਂ ਕਾਹਤੋਂ ਕਰੀ ਜਾਂਦੇ ਹੋ? ਇਹਨੂੰ ਬਾਹਰ ਕੱਢੋ, ਇਹਦਾ ਬੈਗ ਜੇ ਕੱਢੋ ਇਹਨੂੰ ਬਾਹਰ ਹੀ।
ਉਹ ਮੇਰੀ ਗੱਲ ਤਾਂ ਸੁਣ ਲਓ ਯਾਰ।
ਹਾਂ ਅਸੀਂ ਤੇਰੇ
ਤੂੰ ਬਾਹਰ ਚੱਲ।
ਕੱਢ ਇਹਨੂੰ ਬਾਹਰ।
ਓ ਬਾਈ ਮੇਰੀ ਗੱਲ ਤਾਂ ਸੁਣ ਲੈ।
ਓਏ ਚੱਲ ਚੱਲ ਯਾਰ, ਤੂੰ ਘਰੋਂ ਬਾਹਰ ਨਿਕਲ ਸਾਡੇ ਯਾਰ,
ਆ ਚੱਕ ਆਪਦਾ ਬੈਗ, ਆ ਚੱਕ ਬੈਗ ਤੇ ਸਾਡੇ ਨਾਲ ਘਰ ਵੱਲ ਮੂੰਹ ਨਾ ਕਰ ਜੀ ਹੁਣ।
ਦਫਾ ਹੋ ਜਾ।
ਓ ਬਾਈ ਯਾਰ, ਮੈਨੂੰ ਤੇਰੇ ਤੇ ਆਸ ਨਹੀਂ ਸੀ।
ਓਏ ਤੂੰ ਚੱਲ ਆ ਵੱਡਾ ਹੱਥ, ਓਏ ਤੂੰ ਚੱਲ ਯਾਰ,
ਓ ਯਾਰ ਮੇਰੀ ਗੱਲ ਤਾਂ ਉਹ।
ਜੀ ਤੁਸੀਂ ਬਾਹਰ ਆਓ, ਆ ਜਾਓ ਅੰਦਰ, ਇਹਨੂੰ ਆਪੇ ਕਰਨ ਦੋ, ਹੁਣ ਆਪੇ ਕਮਾਈ ਕਰੂਗਾ ਇੱਥੇ।
ਸਾਨੂੰ ਮੁੜ ਕੇ ਸ਼ਕਲ ਨਾ ਦਿਖਾਈ ਆਪਦੀ ਓਏ।
ਹਾਂ।
ਹਾਂਜੀ ਫਿਰ ਦੋਸਤੋ, ਕਿਵੇਂ ਲੱਗੀ ਆਪਣੀ ਵੀਡੀਓ? ਲਾਈਕ ਤੇ ਕਮੈਂਟ ਕਰਿਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਓ, ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਵੀ ਕਿਹਦੀ ਐਕਟਿੰਗ ਤੁਹਾਨੂੰ ਵਧੀਆ ਲੱਗਦੀ ਆ। ਜੇ ਕੋਈ ਘਾਟ ਵਾਧਾ ਤਾਂ ਵੀ ਸਾਨੂੰ ਕਮੈਂਟ ਕਰਿਓ, ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਔਨ ਕਰ ਲਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਾਲ, ਧੰਨਵਾਦ।